ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਵਾਜ਼ ਆਊ।
ਮੰਮੀ ਨੇ ਮਚਾ ਲਈ ਹੈ ਚੁੱਲ੍ਹੇ ਤੇ ਅੱਗ। ਤੇ ਕੀ ਬਣਾਉਣ ਲੱਗੇ ਹੋ ਮਾਤਾ?
ਇਹ ਅਸੀਂ ਲੱਗੇ ਆ ਜੀ ਬੋਲੀ ਬਣਾਉਣ।
ਬੋਲੀ ਬਣਾਉਣ ਲੱਗੇ ਆ, ਬੋਲੀ।
ਜਿੰਨੇ ਜਿੰਨੇ ਖਾਧੀ ਆ ਨਾ, ਉਹ ਦੱਸਿਓ ਕੀ ਆਈ।
ਜਿਹਨੇ ਜਿਹਨੇ ਖਾਧੀ ਆ ਉਹ ਦੱਸਿਓ ਵੀ ਕੀ ਆ ਇਹ। ਜਿਹਨੇ ਜਿਹਨੇ ਖਾਣੀ ਆ ਉਹ ਇੱਧਰ ਨੂੰ ਆ ਜਿਓ।
ਸੋਹਣੀ ਪਈ ਆ। ਜਿੰਨੇ ਨਹੀਂ ਖਾਧੀ।
ਜਿਹਨੇ ਨਹੀਂ ਖਾਧੀ। ਸਾਡੀ ਰਾਜ ਖਲੋਤੀ ਇੱਥੇ ਵੇਖਣ ਡਈ ਆ।
ਮੇਰੇ ਹੀ ਵਿੱਚ।
ਤੁਸੀਂ ਆਲੂ ਤੇ ਪਿਆਜ਼ ਲੈ ਆਓ ਨਾ, ਮਗਰੀ ਇੱਥੇ ਸਬਜ਼ੀ ਨੂੰ ਤੜਕਾ ਲਾ ਲਾਂਗੇ।
ਲੈ ਯਾਰ ਕੜਛੀ।
ਇਹ ਜਿਹੜਾ ਚੌਂਕਾ ਵਾ ਨਾ, ਇਹ ਪਹਿਲਾਂ ਆਪਾਂ ਬਣਾ ਲਿਆ ਸੀ ਨਾ, ਤੇ ਹੁਣ ਇਹਨੂੰ ਆਪਾਂ ਇਹਦਾ ਕੀ ਕਰਨਾ ਮੰਮੀ, ਮੇਕ ਓਵਰ ਕਰ ਦੇਣਾ ਵਾ। ਫਿਰ ਆਪਾਂ ਤੁਹਾਨੂੰ ਅਗਲੇ ਬਲੌਗ 'ਚ ਚੌਂਕੇ ਦਾ ਮੇਕ ਓਵਰ ਕਰਕੇ ਵਿਖਾ ਲਾਂਗੇ।
ਅੱਗ ਦਾ ਖਰੇ ਉੱਡਦਾ ਵਾ।
ਹੂੰ।
ਬਲਦੀ ਆ ਨਾ।
ਇਹ 'ਚ ਹੁਣ ਕੜਛੀ ਘੁਮਾਈ ਜਾਣੀ ਆ ਮੰਮੀ।
ਹਾਂ, ਅੱਛੀ ਘੁਮਾਈ ਜਾਣੀ ਇਹਦੇ ਚ। ਇਹ ਫਿਰ ਥੋੜਾ ਹੋ ਜਾਣਾ ਸੰਘਣਾ ਸੰਘਣਾ।
ਆਪਾਂ ਚੁੱਲ੍ਹਾ ਇਹਦੇ ਨਵਾਂ ਬਣਾਇਆ ਵਾ।
ਮੂਰਤ ਕੀਤਾ ਚੁੱਲ੍ਹੇ ਦਾ।
ਮੂਹਰਤ ਕੀਤਾ ਅੱਜ ਆਪਾਂ ਚੁੱਲ੍ਹੇ ਦਾ। ਗਾੜਾ ਹੋ ਗਿਆ ਈ ਉਹ ਨਾ।
ਆ ਥੋੜਾ ਜਿਹਾ ਬਣਾ ਆ ਲਓ, ਆਵਾਜ਼ ਆਊਗੀ। ਇਦਾਂ ਦਾ ਹੋਇਆ ਅਜੇ।
ਹਜੇ ਬਣਨ 'ਚ ਤਾਂ ਟਾਈਮ ਹੈ ਨਾ।
ਹਲੇ ਬਹੁਤ ਟਾਈਮ ਲੱਗਣਾ ਇਹਨੂੰ ਕੋਈ ਜਿੰਨਾ।
ਖੋਏ ਜਿੰਨਾ ਟਾਈਮ ਲੱਗਣਾ ਨਾ, ਖੋਏ ਜਿੰਨਾ। ਇਦਾਂ ਠੀਕ ਆ ਨਾ ਮੰਮੀ ਇਹ ਚੁੱਲ੍ਹਾ?
ਹਾਂ ਵਧੀਆ, ਓਦਾਂ ਮੈਂ ਆਖਣ ਡਈ ਇਹਦਾ ਖੱਬਾ ਇੱਧਰਲਾ ਹੱਥ ਹੁੰਦਾ, ਇਹ ਸਹੀ ਆ। ਇੱਧਰ ਨੂੰ ਬਹਿਣਾ ਆਪਾਂ।
ਸਹੀ ਆ। ਹੂੰ।
ਹਮ। ਮੇਰੀ ਵੀ ਫੋਟੋ ਫੋਟੋ ਖਿੱਚ ਲਓ, ਕੱਲ ਨੂੰ ਯਾਦ ਕਰ ਲਿਓ।
ਹੂੰ।
ਵੀਡੀਓ ਬਣਾ ਲਓ ਨਾ ਇੱਧਰ ਨੂੰ।
ਤੁਸੀਂ ਕਿੱਥੇ ਜਾਣਾ ਵਾ?
ਕੋਈ ਪਤਾ ਹੁੰਦਾ ਜਿਹਦਾ
ਨਹੀਂ, ਹਜੇ ਥੋੜੀ ਕਿਤੇ ਜਾਣਾ।
ਫਿਰ ਯਾਦ ਕਰਿਆ ਕਰਨਗੇ, ਤੁਸੀਂ ਕਰਿਆ ਕਰੋਗੇ ਹੈ, ਤੇ ਮੇਰੇ ਪੇਕੇ ਕਰਿਆ ਕਰਨਗੇ, ਮੇਰੀਆਂ ਨਨਾਣਾਂ, ਫੇਰ ਹਨਾ ਮੇਰੀ ਭੈਣ, ਭਰਾ, ਮੇਰੀ ਜਿੰਦਰ।
ਹੂੰ। ਭੈਣ, ਭਰਾ। ਚੱਲੇ ਕਿੱਥੇ ਜੇ ਵੈਸੇ ਤੁਸੀਂ? ਧਰਮਰਾਜ ਨੇ ਟਿਕਟ ਨਹੀਂ ਕੱਟੀ ਹਜੇ।
ਕੱਟਤੀ ਆ ਉਹ, ਦੱਸ ਕੇ ਨੀ ਉਹ ਤੁਹਾਨੂੰ ਦੱਸਣਾ ਨੀ।
ਨਹੀਂ, ਐਵੇਂ ਨਹੀਂ ਕੱਟੀ। ਐਵੇਂ। ਰਾਜ ਕੀ ਕਰਨ ਡਈ ਆ? ਹੈਲੋ, ਹੈਲੋ ਭੈਣ ਜੀ, ਹੈਲੋ, ਦੱਸ ਦੇ ਹਾਂ।
ਦੱਸ ਦੇ ਨਾ, ਪਾਸੇ ਨੂੰ ਪੁੱਛ ਲਾ।
ਪਾਸ਼ੇ ਅੰਕਲ ਕੀ ਕਰਨ ਡਏ ਆ?
ਮੈਂ ਬੈਠਾ ਜੀ।
ਕੀ ਕਰਕੇ ਆਇਆ ਵਾ?
ਪੱਠੇ ਪਾ ਗਿਆ ਕੁਤਰਤੇ ਜੀ।
ਪੱਠੇ ਪਾਤੇ ਆ?
ਹਾਂਜੀ।
ਅੱਛਾ, ਵੇਖ ਲਾ ਆ ਰਾਤ ਦੀਦੀ, ਪਾਸ਼ਾ ਅੰਕਲ ਕਿੰਨਾ ਵਧੀਆ ਬੋਲਦਾ, ਤੂੰ ਵੀ ਬੋਲ ਪਾ। ਹਾਂ,
ਉਹਦੇ ਕੁੰਦੀ ਨਹੀਂ ਜੇ।
ਕੂੰਦੀ ਨੀ ਨਾ ਅੰਕਲ ਇਹ। ਇਹਨੂੰ ਕਹਿ ਹਾਂ ਕੂ।
ਫਿਰ ਅੱਧੇ ਘੰਟੇ ਹੀ ਯਾਰ ਅਰਕਨ
ਕੀ ਡਈ ਆ? ਅੱਧ ਕਰ ਡਈ ਆ?
ਅਰਕਨ ਨਹੀਂ ਚੀਜ਼।
ਇਹ ਤਾਂ ਬੋਲਦੀ ਨਹੀਂ ਆ।
ਚੱਲ ਪਾਸ਼ਾ ਆਂਦਾ ਮੈਂ ਦੱਸ ਦਿੰਦਾ।
ਚੱਲ ਕੋਈ ਨਹੀਂ,
ਅੰਕਲ, ਨਿਆਣੀ ਸਿਆਣੀ ਆ?
ਕੋਈ ਗੱਲ ਨਹੀਂ, ਜੇ ਟਾਈਮ ਬਾਹਰ
ਕਹਿੰਦਾ ਟਾਈਮ ਪਾਸ ਵਾ। ਦੇ ਲਾ ਰਾਜ ਕੀ ਆਂਦਾ ਈ।
ਕੋਈ ਗੱਲ ਨਹੀਂ।
ਪੁੱਜੇ ਗਏ
ਮੈਂ ਭੁੱਜ ਗਏ ਬਸ।
ਮੰਮੀ ਆਂਦੇ ਵੀ ਮੇਰੇ ਤੇ ਇੱਕ ਮਿਸਟੇਕ ਹੋ ਗਈ, ਬੋਲੀ ਨਹੀਂ ਹੈਗੀ ਇਹ, ਕਿੱਲ ਨੇ, ਕਿੱਲ ਨੇਗੇ।
ਕੇਲਾ ਪਹਿਲੇ ਪਹਿਲੇ ਕੇਲੇ ਹੁੰਦੇ।
ਪਹਿਲੇ ਕਿੱਲ ਹੁੰਦੇ ਆ, ਜਿਹੜਾ ਪਹਿਲਾ ਦੁੱਧ ਨਿਕਲਦਾ ਨਾ ਮੱਝ ਸੂਈ ਤੋਂ ਬਾਅਦ, ਗਾਈ ਸੂਈ ਤੋਂ ਬਾਅਦ ਜਿਹੜਾ ਪਹਿਲਾ ਦੁੱਧ ਹੁੰਦਾ ਉਹ ਕਿੱਲ ਹੁੰਦੇ ਆ। ਤੇ ਕਿੱਲ ਭੁੰਨਣ ਡਏ ਆ ਮੰਮੀ, ਤੇ ਉਹ ਤੋਂ ਬਾਅਦ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ,
ਉਹ ਦੱਸਾਂਗੇ।
ਉਹ ਤੁਹਾਨੂੰ ਅੱਗੇ ਦੱਸਾਂਗੇ।
ਇਹ ਹੁਣ ਨਾ ਪਾਣੀ ਸੁੱਕ ਗਿਆ ਵਾ, ਥੋੜੀ ਭੁੰਨਣ ਵਾਲੀ ਰਹਿ ਗਈ ਹੈ। ਥੋੜੀ ਜਿਹੀ ਭੁੱਜ ਜੂਗੀ ਨਾ, ਪਾਣੀ ਐ ਆਵੇ ਸੁੱਕ ਗਿਆ, ਇਹਨੂੰ ਭੁੰਨ ਕੇ ਕੱਢ ਲੈਣਾ।
ਪਾਣੀ ਹੁਣ ਸੁੱਕ ਗਿਆ ਵਾ ਇਹਦਾ।
ਥੋੜੀ ਬਰੀਕ ਬਰੀਕ ਕਰ ਦਾਂਗੇ।
ਹਮ ਜਿਹੜਾ ਆਪਾਂ ਪਹਿਲਾਂ ਪਾਇਆ ਸੀ ਕੜਾਹੀ 'ਚ ਦੁੱਧ, ਉਹ ਤਾਂ ਮੰਮੀ ਬਣਾ ਗਏ ਆ, ਤੇ ਹੁਣ ਮੰਮੀ ਚਲ ਗਏ ਫੋਨ ਸੁਣਨ, ਤੇ ਆਹ ਮੈਂ ਬਣਾ ਰਹੀ ਆ। ਜਿਹੜੀ ਰਾਜ ਕੌਰ ਵਾ, ਇਹਨੇ ਮਸਾਲਾ ਮਸੂਲਾ ਦੇਤਾ ਮੰਮੀ ਨੂੰ ਤਿਆਰ ਕਰਕੇ, ਤੇ ਮੰਮੀ ਬੈਠੇ ਲਾਉਣ ਡਏ ਤੜਕਾ ਸਬਜ਼ੀ ਨੂੰ। ਉਹ ਤੋਂ ਬਾਅਦ ਜਿਹੜੇ ਆਪਾਂ ਕਿੱਲ ਭੁੰਨੇ ਆ, ਉਹਨਾਂ ਦਾ ਆਪਾਂ ਦੱਸਾਂਗੇ ਅੱਗੇ ਅੱਗੇ ਕੀ ਕਰਨਾ ਵਾ। ਹੁਣ ਮੰਮੀ ਲਾਉਣ ਲੱਗੇ ਤੜਕਾ।
ਸਬਜ਼ੀ ਆ
ਕਾਹਦੀ ਸਬਜ਼ੀ ਬਣਾਉਣ ਡੇ ਭੈਣ ਜੀ?
ਮਟਰ, ਆਲੂ ਮਟਰ।
ਆਲੂ ਮਟਰ। ਇਹ ਆ ਪਏ ਮਟਰ,
ਆਹ ਪਏ ਆਲੂ, ਆਹ ਪਈਆਂ ਮਿਰਚਾਂ, ਆਹ ਸਾਡੀ ਲੂਣਦਾਨੀ ਆ ਜੀ।
ਇੱਥੇ ਆਲੂ ਆਲੂ ਪਏ ਆ, ਆ ਪਈਆਂ ਹਰੀਆਂ ਮਿਰਚਾਂ। ਆਹ ਸਾਡੀ ਨੂਣਦਾਨੀ ਹੈ ਜੀ, ਲੂਣਦਾਨੀ, ਦਾਨੀ, ਨੂਣਦਾਨੀ,
ਦਾਨੀ, ਲੂਣਦਾਨੀ।
ਲੂਣਦਾਨੀ, ਨੂਣਦਾਨੀ। ਪਾਸ਼ਾ ਆ ਗਿਆ ਵਾ, ਪਾਸ਼ਾ ਲੜ ਪੈਂਦਾ ਹੀ ਤੁਹਾਡੇ ਨਾਲ।
ਨਹੀਂ ਨਹੀਂ, ਮੈਂ ਨਹੀਂ ਲੜਦਾ ਤੁਹਾਡੇ ਨਾਲ, ਭੈਣ ਕੋਈ ਲੜਦਾ ਤੁਹਾਡੇ ਨਾਲ।
ਆ ਸਾਡੇ ਪਾਪਾ ਜੀ। ਪਾਪਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਹੈ?
ਠੀਕ ਆ।
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਬਾਬਾ, ਪੁੱਤਰ ਜੀ ਨੂੰ ਨਹੀਂ,
ਹੂੰ।
ਸਾਰਿਆਂ ਨੂੰ ਬੁਲਾਓ। ਪਾਪਾ ਜਦੋਂ ਕਿਤੋਂ ਬਾਹਰੋਂ ਆਉਂਦੇ ਆ ਨਾ, ਆਏ ਮੰਮੀ ਆਹ ਦੇਖ ਕਿੱਦਾਂ ਛਾਲ ਮਾਰ ਕੇ ਚੜੀ ਉੱਤੇ। ਹਾਂ,
ਉਹ ਆਂਦੀ ਮੇਰੀ ਵੀ ਬਣਾ ਦੇ ਕੇ ਨਾਲ ਨਾਲ।
ਤੇਰੀ ਵੀ ਬਣਾਵਾਂ? ਹਾਂ,
ਕਿਆ ਪਾਸੇ ਨੂੰ ਸਤਿ ਸ੍ਰੀ ਅਕਾਲ।
ਹਾਂ, ਇਹ ਆ ਗਈ ਆ ਤਾਂ ਚੜ ਕੇ।
ਰੋਟੀਆਂ ਨਹੀਂ ਪਾਉਂਦੀ ਆ।
ਆ ਪਾਤਾ ਜੀ ਨੂਣ
ਦੋ ਚਮਚ।
ਦੋ ਚਮਚ।
ਜਰੀ ਆ ਹੈਗਾ ਜੀ ਧਨੀਆ ਤੇ ਸੁੱਕਾ ਜੀਰਾ।
ਜੀਰਾ ਤੇ ਧਨੀਆ ਪੀਸਿਆ ਵਿਆ। ਆ ਪਾਤੀ ਆ ਹਲਦੀ,
ਜੀ, ਦੇਗੀ ਮਿਰਚ ਪਾ ਥੋੜੀ ਜਿਹੀ।
ਆ ਪਾਤੀ ਦੇਗੀ ਮਿਰਚ। ਜਦੋਂ ਦੇਗੀ ਮਿਰਚ ਪਾ ਦਾਂਗੇ ਨਾ ਸਬਜ਼ੀ 'ਚ ਤੇ ਰਾਜ ਕਹੂਗੀ, ਹਾਏ ਹਾਏ, ਇੰਨਾ ਤੇਲ ਪਾਇਆ ਪਿਆ ਇਹਦੇ ਉੱਤੋਂ ਲਾਲ ਹੀ ਲਾਲ ਹੋਇਆ ਪਿਆ ਵਾ।
ਹਾਂਜੀ। ਹਾਂ, ਤੇਲ ਵੀ ਜ਼ਿਆਦਾ ਹੁੰਦਾ ਸੀ ਨਾ। ਹਾਂ, ਹੁੰਦਾ ਸੀ। ਜ਼ਿਆਦਾ ਸੀ ਪਹਿਲਾਂ, ਮੈਂ ਤਾਂ ਹੀ ਆਖਿਆ ਥੋੜਾ ਘੱਟ ਪਾਇਆ ਕਰੋ। ਆ ਵੇ ਹੁਣ
ਕਰਤੀ ਨਾ ਮੰਮੀ ਨੇ ਬਲੌਗ 'ਚ।
ਪਾਰਾ ਕਰਕੇ ਤੇ ਪਾਰਾ ਥੋੜੀ ਥੋੜੀ। ਚੱਲ ਬਹੁਤ ਹੈ। ਇਹ ਰਾਤ ਪਤਾ ਕੀ ਕਰ, ਕੱਟ ਕੇ ਕੌਲੀ ਦੇ ਵਿੱਚ ਇਹਨੂੰ ਸਾਰੀ ਫਰਿੱਜ ਰੱਖ ਲਾ, ਸਵੇਰੇ ਵਰਤੀ ਜਾਊਗੀ।
ਧਨੀਆ ਵੀ ਲਿਆਇਓ ਦੀਦੀ ਜੀ, ਨੂਣਦਾਨੀ ਵੀ ਲੈ ਜਾਓ।
ਆ ਲੋ।
ਸਾਡੀ ਭੋਲ ਕੌਰ ਅੱਜ ਬਣਾ ਰਹੀ ਸਬਜ਼ੀ।
ਸਬਜ਼ੀ ਕੁੜੀਆਂ ਵਧੀਆ ਨਹੀਂ ਬਣਾਉਂਦੀਆਂ,
ਮੰਮੀ ਨੂੰ ਪਸੰਦ ਨਹੀਂ ਆਉਂਦੀ ਸਬਜ਼ੀ ਕਿਸੇ ਦੀ।
ਮਸਾਲਾ ਨਹੀਂ ਭੁੰਨਦੀਆਂ। ਮਸਾਲਾ ਜਿੰਨਾ ਭੁੱਜੇ ਜਿੰਨਾ ਭੁੱਜੇ ਲਾਲ ਜਿੱਦਾਂ ਘਿਓ ਛੱਡ ਦੇ, ਤੇਲ ਛੱਡ ਦੇ, ਤੇ ਵਧੀਆ ਬਣਦੀ ਸਬਜ਼ੀ। ਰਾਜਾ ਪਾਣੀ ਲਿਆਈ ਥੋੜਾ ਜਿਹਾ। ਇੱਥੇ ਪਾ ਦਾਂ? ਪਾ ਦੇ ਪਾ ਦੇ, ਥੋੜਾ ਹੀ ਪਾਉਣਾ।
ਰਾਜ ਕੌਰ ਨੂੰ ਡਾਤਾ ਅਸੀਂ ਗੰਢੇ ਕੱਟਣ, ਤੇ ਰਾਜ ਕੌਰ ਨੇ ਤਾਂ ਅੱਖਾਂ ਲਾਲ ਕਿਤੇ ਹੋ ਗਈਆਂ। ਪੀੜ ਦੀ ਗੋਲੀ ਪੱਕੀ ਕੋਲ ਰੱਖਦੀ ਇਹ। ਰਾਜ ਕੌਰ ਛਾਨਣ ਲਈ ਬੇਸਣ। ਹੁਣ ਆਪਾਂ ਇਹ ਭੁੰਨਾਂਗੇ ਬੇਸਣ। ਘਿਓ ਆਪਾਂ ਲਿਆਂਦਾ ਵਾ ਦੁਕਾਨ ਤੋਂ, ਕਿਉਂਕਿ ਘਿਓ ਦੀ ਥੋੜੀ ਸ਼ਾਰਟੇਜ ਆ ਗਈ ਸੀ, ਤਾਂ ਕਰਕੇ। ਉਦਾਂ ਆਪਾਂ ਘਰ ਦਾ ਹੀ ਪਾਉਣੇ ਹੁੰਦੇ ਆ, ਪਰ ਅੱਜ ਬਾਹਰੋਂ ਲਿਆਂਦਾ ਦੁਕਾਨ ਤੋਂ। ਰਾਜ ਨੇ ਹੁਣ ਬੇਸਣ ਛਾਣਤਾ ਵਾ, ਛਾਣਤਾ ਵਾ। ਬੋਲਦੀ ਨਹੀਂ ਹੁੰਦੀ ਇਹ। ਇਹਦੀ ਇਹਦੀ ਗੱਲ ਤੇ ਗੌਰ ਨਾ ਕਰਿਓ, ਬੋਲਦੀ ਬੋਲਦੀ ਘੱਟ ਹੀ ਉਹ ਇਹ। ਮੰਮੀ ਜੀ ਬੈਠੇ ਆ ਕਾਲੇ ਰੰਗ ਦੀ ਚੁੰਨੀ ਲੈ ਕੇ।
ਰਾਜ ਉਹਨਾਂ ਵਾਂਗੂ ਬਣਾਉਂਦੀ ਨਾ ਬਲੌਗ, ਜਿਹੜੇ ਉਹ ਬਣਾਉਂਦੇ ਨੀ ਗੇ ਪਹਾੜੀਏ ਜਿਹੇ ਚੁੱਪ ਚਪੀਤੇ,
ਹੈਂ, ਪਹਾੜੀ ਬਣਾਉਂਦੇ ਆ ਤੇ ਉਹ ਬੋਲਦੇ ਨਹੀਂ ਹੈਗੇ, ਉਹ ਚੁੱਪ ਚਪੀਤੇ ਬਣਾਉਂਦੇ ਆ।
ਉਹ ਰਾਜ ਉਹਨਾਂ ਵਾਂਗੂ ਬਣਾਉਂਦੀ।
ਹੂੰ
ਹੁਣ ਥੋੜਾ ਹੀ ਰਹਿ ਗਿਆ ਪਾਣੀ।
ਇਹ ਬਾਅਦ ਚੋਂ ਛਾਣ ਲਾਂਗੇ ਨਾ। ਉਹ ਵੀ ਛਾਣਨਾ ਮੰਮੀ, ਅ ਬੂਰਾ ਖੰਡ।
ਕਿਹੜਾ? ਨਹੀਂ, ਉਹ ਸਹੀ ਹੈ, ਵੇਖ ਲਓ ਅੱਧਾ ਖਿਲਾਰ ਕੇ ਸਹੀ ਹੋਣੀ।
ਬੂਰਾ ਖੰਡ ਵੀ ਛਾਣ ਲਈ ਰਾਜ ਨੇ। ਗਿਆ ਤੜਕਾ ਮਾਂ?
ਹਾਂ, ਭੁੱਜ ਗਿਆ, ਵੇਖ ਲਓ ਘਿਓ ਛੱਡਤਾ ਨਾ ਉਹਨੇ, ਐਂ ਵੱਖਰਾ ਵੱਖਰਾ ਹੋ ਗਿਆ ਘਿਓ, ਅਲੱਗ ਹੋ ਗਿਆ ਨਾ।
ਹੂੰ।
ਤੇ ਹੁਣ ਮੈਂ ਇਹਦੇ ਵਿੱਚ ਪਾਉਣੀ ਮਟਰ ਪਾਉਣੇ ਆ। ਸੁੱਟਣਾ।
ਅੱਜ ਚੁੱਲ੍ਹੇ ਦੇ ਚੌ ਚੌ ਚ ਸਾਰਾ ਕੰਮ ਕਰਨ ਡਏ ਆ ਵੀ ਅੱਜ ਮਹੂਰਤ ਕੀਤਾ ਵਾ ਹਨਾ, ਨਹੀਂ ਤਾਂ ਹੁਣ ਗੈਸ ਤੇ ਬਣਾ ਲੈਣੀ ਸੀ, ਤੇ ਹੁਣ ਆਪਾਂ ਚੁੱਲ੍ਹੇ ਤੇ ਬਣਾਇਆ ਕਰਨੀ ਆ।
ਹਾਂ,
ਅੱਜ ਸਾਡੀਆਂ ਸਹੇਲੀਆਂ ਆਂਦੀਆਂ ਹੋਣੀਆਂ ਵੀ ਇਹ ਬਾਹਰ ਨਹੀਂ ਨਿਕਲੀਆਂ।
ਪਾਣੀ ਧਨੀਆ, ਧਨੀਆ ਤੇ ਉਦਾਂ ਵਿੱਚ ਵੀ ਭੁੰਨ ਲਈਦਾ, ਪਰ ਇਹ ਨਾ ਹਰਿਆਲੀ ਦੀ ਮਾਤਰਾ ਵਿੱਚ ਅੱਜ ਕੱਲ੍ਹ ਇਹ ਥੋੜਾ ਹੁੰਦਾ ਨਾ, ਮਹਿੰਗਾ ਹੁੰਦਾ ਤੇ ਥੋੜਾ ਜਿਹਾ। ਹੁਣ ਘਰ ਦਾ ਹੋ ਜਾਣਾ ਵਾਧੂ ਧਨੀਆ।
ਹੁਣ ਆਪਾਂ ਤੁਹਾਨੂੰ ਮਿਲਦੇ ਆ ਸਬਜ਼ੀ ਬਣਾਉਣ ਤੋਂ, ਸਬਜ਼ੀ ਬਣਨ ਤੋਂ ਬਾਅਦ ਚ।
ਇੱਕ ਗੱਲ ਮੈਂ ਕਰਨੀ ਕੁੜੀਆਂ ਨੂੰ ਦੱਸਦੀ ਆ ਨਾ
ਮੰਮੀ ਆਂਦੇ ਮੈਂ ਗੱਲ ਕਰਨੀ ਕੋਈ।
ਕੁੜੀਆਂ ਨੂੰ, ਕੁੜੀਓ ਮੈਂ ਤੁਹਾਨੂੰ ਇਹ ਗੱਲ ਦੱਸਦੀ ਆ ਕਿ ਜਿਹੜਾ ਆਪਾਂ ਮਸਾਲਾ ਭੁੰਨਾਂਗੇ, ਜਿੰਨਾ ਭੁੰਨਾਂਗੇ, ਭਾਵੇਂ ਚਾਰ ਦਿਨ ਸਬਜ਼ੀ ਵਰਤ ਲਓ, ਸਬਜ਼ੀ ਖਰਾਬ ਨਹੀਂ ਹੋਣੀ। ਤੇ ਜੇ ਆਪਾਂ ਕੱਚਾ ਰੱਖਾਂਗੇ ਤੇ ਇੱਕ ਟਾਈਮ ਰਾਤ ਦਾ ਹੀ ਖਾਓਗੇ ਤੇ ਸਵੇਰ ਨੂੰ ਸਬਜ਼ੀ ਖੱਟੀ ਹੋ ਜਾਊਗੀ। ਤੇ ਹੁਣ ਭਾਵੇਂ ਅਸੀਂ ਵਰਤਣੀ ਤੇ ਚਲੋ ਰਾਤ ਨੂੰ ਹੀ ਆ ਤੇ ਸਵੇਰ ਦਾ ਮਸਾਂ ਹੀ, ਤੇ ਜੇ ਆਪਾਂ ਆਖਾਂਗੇ ਨਾ ਵੀ ਇਹਨੂੰ ਨਾ ਭੁੰਨੀਏ ਤੇ ਸਬਜ਼ੀ ਕੁੜੀਓ ਖੱਟੀ ਹੋ ਜਾਂਦੀ ਆ। ਮਸਾਲਾ ਭੁੰਨਿਓ, ਭਾਵੇਂ ਚਾਰ ਦਿਨ ਵਰਤਿਓ, ਭਾਵੇਂ ਪੰਜ ਦਿਨ ਵਰਤਿਓ, ਸਬਜ਼ੀ ਨੂੰ ਕੁਛ ਨਹੀਂ ਹੁੰਦਾ।
ਚਲੋ ਓਕੇ ਜੀ, ਹੁਣ ਆਪਾਂ ਮਿਲਦੇ ਆ ਸਬਜ਼ੀ ਬਣਨ ਤੋਂ ਬਾਅਦ ਚ।
ਓਕੇ ਜੀ,
ਪਾਪਾ ਜੀ ਨੇ ਰੱਖ ਲਈ ਕੜਾਈ ਉੱਤੇ, ਹੁਣ ਸੀਟ ਬਦਲ ਗਈ, ਹੁਣ ਪਾਪਾ ਜੀ ਆ ਗਏ ਆ।
ਸੀਟ ਬਦਲ ਗਈ ਆ ਜੀ।
ਪਾਪਾ ਜੀ
ਘਿਓ ਲਿਆਓ।
ਰੈਸਿਪੀ ਦੇਖੀ ਕਿ ਨਹੀਂ?
ਸਿੱਪੀ ਆ ਪਈ ਆ। ਤੁਸੀਂ ਕੀ ਖਾਓਗੇ?
ਨਿਕਲ ਗਿਆ ਉਹਨਾਂ ਨੇ ਜਿੰਨਾ ਕੁ ਉਹ ਸੀ ਆਹ ਦੋਵਾਂ ਭਾਵੇਂ ਹੋਵੇ ਕਿ ਨਹੀਂ ਤੋੜ ਕੇ।
ਕੀ ਖਾਓਗੇ ਤੁਸੀਂ? ਆਜੋ। ਗਿਆ ਜੀ ਘਿਓ।
ਹਾਂ,
ਘਿਓ ਪਾਤਾ ਹੁਣ ਪਾਪਾ ਨੇ।
ਹਮ।
ਮੈਂ ਬੋਲੀ ਮਾਸੇ ਬੋਲ।
ਮਿਣ ਕੇ ਕਿਹੜਾ ਲੱਗਣਾ ਪੈ ਜੀ।
ਘਿਓ ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਵਾ ਬੇਸਣ,
ਵੇਸਣ ਕਿਹੜਾ ਪਾਉਣਾ ਭਲਾ?
ਮੋਟਾ ਵੇਸ।
ਮੋਟਾ ਬੇਸਣ।
ਮੋਟਾ ਵੇਸਣ ਪਾਊਗਾ।
ਵਾਹਿਗੁਰੂ ਜੀ, ਧੰਨ ਗੁਰੂ ਨਾਨਕ ਦੇਵ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਮੈਂ ਕਿਹਾ ਦੇਖ ਲਓ ਜੇ ਇੰਨਾ ਭੁੱਜਦਾ ਇੰਨਾ ਕੁ ਰੱਖ ਦਿਓ।
ਪੈ ਹੀ ਜਾਣਾ ਮੈਨੂੰ ਲੱਗਦਾ, ਪੈ ਹੀ ਜਾਣਾ ਵਾ ਹਨਾ।
ਹਾਂ, ਖੁੱਲ੍ਹਾ ਹੀ ਪਿਆ। ਹੂੰ। ਪਾ ਲਓ ਚਮਚੇ ਤੋਂ ਪਾ ਲੈਣਾ ਨਾ।
ਅਬਲ ਤੇ ਇੰਨੇ ਚ ਸਰ ਜਾਂਦਾ ਹੁੰਦਾ, ਡੇਢ ਕਿੱਲੋ ਹੋਵੇ ਤੇ। ਨਾਲੇ ਉਹ ਵੀ ਗਿੱਲੀ ਹੈ ਨਾ, ਥੋੜੇ ਥੋੜੇ ਭੁੰਦੀ ਆ।
ਬੇਸਣ ਗਿਆ ਭੁੱਜ, ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ ਕੱਚ ਰਹਿ ਗਿਆ।
ਕੰਡੇ ਤੇ ਹੀ ਆ, ਮਾੜਾ ਜਿਹਾ ਹੀ ਆ ਫਰਕ, ਬਾਕੀ ਭੁੱਜ ਗਿਆ, ਘਿਓ ਛੱਡ ਗਿਆ ਵਾ। ਇਹ ਮੰਨ ਲਓ ਇਹ ਜ਼ਿਆਦਾ ਇਹਦਾ ਪਤਾ ਕੀ ਹੁੰਦਾ ਵਾ, ਸਿਰਫ ਇਹਦਾ ਵੇਖਣਾ ਹੁੰਦਾ ਵੀ ਜਦੋਂ ਘਿਓ ਛੱਡ ਗਿਆ ਨਾ ਵੇਸਣ, ਉਦੋਂ ਸਮਝੋ ਪੱਕ ਗਿਆ ਵਾ, ਠੀਕ ਆ। ਤੇ ਉਦੋਂ ਬਸ ਜੋ ਵੀ ਤੁਸੀਂ ਹੋਰ ਪਾਉਣਾ ਵਾ ਪਾ ਦਿਓ। ਅੱਗ ਜਿਹੜੀ ਆ ਮੁੜ ਕੇ ਬੰਦ ਕਰ ਦਿਓ, ਰਲਾਉਣਾ ਹੀ ਹੁੰਦਾ ਵਾ ਇਹਨੂੰ, ਬਸ ਰਲਾਉਣਾ ਹੀ ਹੁੰਦਾ ਵਾ। ਉਹਨਾਂ ਚਿਰ ਇਹ ਠੰਡਾ ਨਹੀਂ ਗਾ ਹੁੰਦਾ ਏਡੀ ਛੇਤੀ। ਤੇ ਜਿਹੜੀ ਵੀ ਚੀਜ਼ ਜਿਹੜੀ ਵੀ ਚੀਜ਼ ਤੁਸੀਂ ਵਿੱਚ ਪਾਉਣੀ ਹੈ ਇਹਦੇ ਵਿੱਚ ਪਾਈ ਦੀ ਮੁੜ ਕੇ। ਤੇ ਹੁਣ ਵੇਖਿਓ ਕਹਿ ਆ, ਹੁਣ ਵੇਖਿਓ ਵੀ ਕੀ ਚੀਜ਼ ਵਾ ਇਹਦੇ ਵਿੱਚ ਪੈਣ ਲੱਗੀ।
ਇਹ ਪਹਿਲਾਂ ਹੀ ਦੱਸਤਾ।
ਇਹ ਆਪਾਂ ਪਹਿਲਾਂ ਵਿਖਾਲਤੀ ਆ।
ਭੁੱਜਦੀ।
ਥੋੜਾ ਬਹੁਤਾ ਸੀਕਰਟ ਵੀ ਰੱਖਿਆ ਕਰੋ।
ਆ ਰੱਖਿਆ ਸੀ ਸੀਕਰਟ।
ਆਹ ਨਾ
ਇਹਦੇ ਵਿੱਚ ਹੁਣ ਲੱਗੀ ਆ ਬੋਲੀ ਪੈਣ।
ਆਹ ਲੱਗੀ ਜੇ ਬੋਲੀ ਕਿੱਲ।
ਇਹ ਬੋਲੀ ਜਿਹੜੀ ਹੈ, ਬੋਲੀ ਜਿਹੜੀ ਹੈ ਇਹ ਹੁੰਦੀ ਕਾਹਦੀ ਹੈ?
ਕਿੱਲ
ਜਦੋਂ ਡੰਗਰ ਸੂੰਦਾ ਉਹ ਤੋਂ ਸਭ ਤੋਂ ਪਹਿਲਾਂ ਜਿਹੜਾ ਦੁੱਧ ਚੋਈਦਾ ਉਹਦੀ ਹੁੰਦੀ ਬੋਲੀ।
ਕਿੱਲ ਵਾ ਇਹ ਕਿੱਲ ਹਾਂ ਬਾਬਾ।
ਕਿੱਲ ਕਹਿ ਲਓ, ਬੋਲੀ ਕਹਿ ਲਓ, ਗੱਲ ਤੇ ਇੱਕ ਹੀ ਆ।
ਖਾ ਲੈਣਾ
ਹੁਣ ਇਹਨੂੰ ਕਰ ਦੇਣਾ ਮਿਕਸ,
ਹੂੰ, ਮਿਕਸ ਹੋ ਗਈ। ਤੇ ਹੁਣ ਇਹ 'ਚ ਪਾ ਦੇਣਾ ਵਾ ਚੀਨੀ ਪਾਈਏ ਤੇ ਗੁੜ ਪਾਈਏ। ਚੀਨੀ ਵੀ ਪਾ ਸਕਦੇ ਅਸੀਂ ਤੇ ਗੁੜ ਵੀ ਪਾ ਸਕਦੇ ਹਾਂ, ਦੋਵੇਂ ਚੀਜ਼ਾਂ ਪਾ ਸਕਦੇ ਹਾਂ।
ਪਰ ਆਪਾਂ ਚੀਨੀ ਪਾਉਣੀ ਆ।
ਗੁੜ ਮਿਲਿਆ ਨਹੀਂ ਤੇ ਚੀਨੀ ਪਾਉਣ ਲੱਗੇ ਆ। ਕਰਨੀ
ਆਹ ਮੈਂ ਕਿਹਾ ਉਦਣ ਵਾਂਗੂ ਨਾ ਹੋ ਜੇ ਜ਼ਿਆਦੀ, ਵੇਖ ਕੇ ਪਾਵਾਂਗੇ। ਵਧੀਆ ਫਿਰ
ਕਿਲੋ ਪੈ ਜਾਣੀ, ਡੇਢ ਕਿਲੋ ਪੈ ਜਾਣੀ,
ਪੈ ਗਈ ਡੇਢ।
ਅੱਧਾ ਕਿਲੋ ਰੱਖ ਲਾ। ਡੇਢ ਕਿਲੋ ਵੇਸਣ ਤੇ ਇੱਕ ਕਿਲੋ ਘਿਓ। ਡੇਢ ਕਿਲੋ ਵੇਸਣ ਦੇ ਵਿੱਚ ਇੱਕ ਕਿਲੋ ਘਿਓ ਪੈਣਾ ਹੁੰਦਾ ਤੇ ਫਿਰ ਭੁੱਜ ਜਾਂਦਾ ਵਾ। ਤੇ ਡੇਢ ਕਿਲੋ ਲਗਭਗ ਚੀਨੀ ਪੈ ਜਾਂਦੀ ਆ। ਜੇ ਕੋਈ ਘੱਟ ਖਾਂਦਾ ਤਾਂ ਉਹ ਸਵਾ ਕਿਲੋ ਪਾ ਲੇ ਜਾਂ ਕਿਲੋ ਪਾ ਲੇ, ਜੇ ਕੋਈ ਮਾਸਾ ਵੱਧ ਖਾਂਦਾ ਤਾਂ ਉਹ ਡੇਢ ਕਿਲੋ ਪਾ ਲੇ, ਪੈ ਹੀ ਜਾਂਦੀ ਡੇਢ ਕਿਲੋ।
ਹੁਣ ਇਹ ਬਣ ਕੇ ਤਿਆਰ ਆ ਬਾਬਾ?
ਤੇ ਹੁਣ ਇਹ 'ਚ ਤਿਆਰ ਵਾ। ਹੁਣ ਅਸੀਂ ਇਹਦੇ ਵਿੱਚ ਕੁਛ ਵੀ ਰਲਾ ਸਕਦੇ ਹੋਰ ਵੀ। ਇਹਦੇ ਵਿੱਚ ਅਸੀਂ ਜਵੈਣ ਵੀ ਥੋੜ੍ਹੀ ਜਿਹੀ ਰਲਾ ਸਕਦੇ ਹਾਂ, ਸੁੰਢ ਵੀ ਪੀਸੀ ਅਸੀਂ ਰਲਾ ਸਕਦੇ ਹਾਂ, ਜੋ ਮਰਜ਼ੀ, ਤੇ ਸੌਗੀ ਵੀ ਅਸੀਂ ਪਾ ਸਕਦੇ ਹਾਂ।
ਸੌਗੀ ਵੀ ਪਾ ਸਕਦੇ ਆ,
ਮਤਲਬ ਜਿਹੜੀ ਮਰਜ਼ੀ ਚੀਜ਼ ਅਸੀਂ ਜੇ ਬਣਾਉਣੀ ਹੈ ਤੇ ਪਾ ਸਕਦੇ ਹਾਂ।
ਪਰ ਸਾਨੂੰ ਇਹ ਪਸੰਦ ਵਾ ਸਿੰਪਲ ਹੀ,
ਸਿੰਪਲ ਹੀ
ਕਿਉਂਕਿ ਅਸੀਂ ਸਿੰਪਲ ਹੀ ਖਾਂਦੇ ਆ ਜੀ।
ਹੁਣ ਇਹ ਬਣ ਕੇ ਹੋ ਗਿਆ ਰੈਡੀ। ਹੁਣ ਇਹ ਆਪਾਂ ਜਦੋਂ ਆਪਾਂ ਸਵੇਰੇ ਚਾਹ ਨਾਲ ਜਾਂ ਫਿਰ ਰਾਤ ਨੂੰ ਦੁੱਧ ਨਾਲ ਖਾਵਾਂਗੇ, ਉਦੋਂ ਤੁਹਾਨੂੰ ਵਿਖਾ ਲਾਂਗੇ।
ਵਿਖਾਵਾਂਗੇ।
ਪੀਸ ਬਣਾ ਕੇ।